ਕੀ ਨਾਂ ਜੀ ਆਪਣਾ?
ਮੇਰਾ ਨਾਮ ਬਿਕਰਮਜੀਤ ਸਿੰਘ ਜੀ, ਸਨ of Sardar Kulwant Singh, ਪਿੰਡ ਮੇਰਾ ਪੰਡੋਰੀ ਰਣ ਸਿੰਘ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ। ਮੈਂ ਉੱਨੀ ਸੌ ਅਠਾਸੀ ਦਾ ਪੁਲਿਸ ਮਹਿਕਮੇ ਵਿੱਚ ਭਰਤੀ ਹਾਂ। ਇਸ ਟਾਈਮ ਤੇ ਮੈਂ ਸਬ ਇੰਸਪੈਕਟਰ ਦੀ ਡਿਊਟੀ ਕਰ ਰਿਹਾ ਵਾਂ। ਥਾਣਾ ਖੇਮਕਰਨ ਵਿੱਚ ਐਡੀਸ਼ਨਲ ਐਸ ਐਚ ਓ ਤਾਇਨਾਤ ਹਾਂ।
ਹਾਂਜੀ, ਕੀ ਵਿਵਾਦ ਜੀ ਜਿਹੜਾ ਤੁਹਾਡਾ ਇੱਕ ਜ਼ਮੀਨੀ ਵਿਵਾਦ ਚੱਲ ਰਿਹਾ ਜੀ?
ਜ਼ਮੀਨੀ ਵਿਵਾਦ ਸਾਡਾ ਇਹ ਸੀ ਜੀ, ਸਾਡੀ ਤਰਤਾਲੀ ਕਿੱਲੇ ਜ਼ਮੀਨ ਸੀ ਜਿਹੜੀ ਸਾਡੇ ਪੜਦਾਦੇ ਦੀ ਸੀ। ਸਾਡੇ ਦਾਦੇ ਹੁਣੀ ਦੋ ਭਰਾ ਸੀ, ਉਹਨਾਂ ਦੀ ਵੰਡ ਹੋਈ ਸੀ। ਵੰਡ ਦੇ ਵਿੱਚ ਇੱਕ ਸਾਡੇ ਦਾਦਾ ਜੀ ਨੂੰ ਤੇਈ ਕਿੱਲੇ ਆ ਗਏ ਸੀ, ਦੂਸਰੇ ਦਾਦਾ ਜੀ ਦੇ ਭਰਾ ਨੂੰ ਵੀਹ ਕਿੱਲੇ ਆ ਗਏ ਸੀ। ਉਹਨਾਂ ਤੇਈਆਂ ਕਿੱਲਿਆਂ ਵਿੱਚੋਂ ਸਾਡਾ ਜਿਹੜਾ ਉਹ ਛੇਵਾਂ ਮਤਲਬ ਚੌਥਾ ਹਿੱਸਾ ਬਣਦਾ ਵਾ। ਚੌਥੇ ਹਿੱਸੇ ਦੇ ਵਿੱਚੋਂ ਸਾਡੀ ਭੂਆ ਦੇ ਨਾਮ ਹੀ ਪੈਲੀ ਚੜ੍ਹ ਗਈ ਸੀ। ਇਹ ਹੁਣ ਸਾਡੀ ਜਿਹੜੀ ਜ਼ਮੀਨ ਆ ਤਕਰੀਬਨ ਸੈਂਤੀ ਸੈਂਤੀ ਕਨਾਲਾਂ ਸਾਡੇ ਫਾਦਰ ਸਾਹਿਬ ਨੂੰ, ਸਾਡੇ ਚਾਚਿਆਂ ਨੂੰ ਆਉਂਦੀ ਹੈ ਜੀ, ਅਤੇ ਤਕਰੀਬਨ ਚੌਦਾਂ ਚੌਦਾਂ ਕਨਾਲਾਂ ਸਾਡੀ ਭੂਆ ਦੇ ਨਾਂ 'ਤੇ ਚੜ੍ਹ ਗਈ ਸੀ, ਜਿਹੜੀ ਉਹ ਸਾਡੇ ਪਰਿਵਾਰ ਦੇ ਵਿੱਚੋਂ ਸਾਡੇ ਹੀ ਜੀਆਂ ਨੇ ਭੂਆ ਦੇ ਕੋਲੋਂ ਵੀ ਰਜਿਸਟਰੀਆਂ ਕਰਵਾ ਲਈਆਂ। ਕੁਛ ਸਾਡੀ ਪੈਲੀ ਨਾਲ ਵਾਧਾ ਲੱਗਾ ਸੀ, ਉਹ ਵੀ ਜ਼ਬਾਨੀ ਕਲਾਮੀ ਪਹਿਲਾਂ ਲੱਗਾ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੀ ਤੀਸਰੀ ਪੀੜ੍ਹੀ ਹੈ, ਇਹਨਾਂ ਨੇ ਆਣ ਕੇ ਕਿਹਾ ਕਿ ਅਸੀਂ ਵਾਧਾ ਨਹੀਂ ਦੇਣਾ। ਉਹਨਾਂ ਨੇ ਰਜਿਸਟਰੀਆਂ ਕਰ ਦਿੱਤੀਆਂ, ਆਪਣੇ ਪੈਸੇ ਲੈ ਲਏ ਜੋ ਪੈਲੀ ਦਾ ਉਸ ਟਾਈਮ 'ਤੇ ਰੇਟ ਸੀ। ਉਹਦੇ ਮੁਤਾਬਕ ਇਸ ਟਾਈਮ 'ਤੇ ਮੇਰੇ ਕੋਲ ਤੇਤੀ ਕਨਾਲ ਪੈਲੀ ਹੈ ਜੀ, ਜਿਹਦੇ ਵਿੱਚੋਂ ਛੇ ਕਨਾਲ ਅਤੇ ਦਸ ਮਰਲੇ ਆਪਣਾ ਤੇਤੀ ਕਨਾਲ ਦੇ ਵਿੱਚੋਂ ਛੱਬੀ ਕਨਾਲ ਦਸ ਮਰਲੇ ਜ਼ਮੀਨ ਜਿਹੜੀ ਉਹ ਮੇਰੀ ਆ, ਅਤੇ ਛੇ ਕਨਾਲ ਦਸ ਮਰਲੇ ਮੇਰੀ ਮਿਸਿਜ ਦੇ ਨਾਂ 'ਤੇ, ਮਨਦੀਪ ਕੌਰ ਦੇ ਨਾਂ 'ਤੇ ਆ। ਤੇਤੀ ਕਨਾਲ ਜ਼ਮੀਨ ਮੇਰੀ ਬਣਦੀ ਆ। ਤੇਤੀ ਕਨਾਲ ਜ਼ਮੀਨ ਜਿਹੜੀ ਆ ਉਹ ਤਿੰਨ ਸਾਲ ਤੋਂ ਮੈਂ ਲਗਾਤਾਰ ਬਲਵੀਰ ਸਿੰਘ ਸਨ of Ajit Singh, ਮੇਰੇ ਤਾਇਆ ਜੀ ਦਾ ਲੜਕਾ, ਉਹਨੂੰ ਮੈਂ ਲਗਾਤਾਰ ਠੇਕੇ 'ਤੇ ਦਿੰਦਾ ਆ ਰਿਹਾ ਵਾਂ, ਜਿਸ ਦਾ ਮੈਂ ਹਰ ਸਾਲ ਉਹਨੂੰ ਅਸਟਾਮ ਕਰਕੇ ਦਿੰਦਾ। ਅਸਟਾਮ ਪੇਪਰ 'ਤੇ ਮੈਂ ਪੈਲੀ ਠੇਕੇ 'ਤੇ ਦਿੰਦਾ ਦਿੰਦਾ ਆ ਰਿਹਾ ਵਾਂ। ਇਸ ਵਾਰ ਮੇਰੇ ਵੱਡੇ ਭਰਾ ਮਨਜੀਤ ਸਿੰਘ ਨੇ ਜਿਹੜੀ ਪੈਲੀ ਆ ਉਹ ਆਪਣੀ ਵੀਹ ਕਨਾਲ ਵਿੱਚੋਂ ਬੈ ਕਰ ਦਿੱਤੀ ਸਾਂਝੇ ਖਾਤੇ 'ਚੋਂ, ਜੋ ਕਿ ਉਹਦੀ ਪੈਲੀ ਉਹਨੇ ਚਾਚਿਆਂ ਨੂੰ ਦਿੱਤੀ ਹੋਈ ਸੀ। ਮੇਰੇ ਨਾਲ ਉਹਦਾ ਬੰਬੀ ਦਾ ਮੁੱਲ ਪੈ ਗਿਆ ਸੀ, ਬੰਬੀ ਦੇ ਪੈਸੇ ਦੇ ਕੇ ਬੰਬੀ ਜਿਹੜੀ ਮੇਰੇ ਇਕੱਲੇ ਦੇ ਨਾਂ 'ਤੇ ਆ, ਪਰ ਉਹਨੇ ਹੁਣ ਪੈਲੀ ਵੀਹ ਕਨਾਲ ਦਾ ਰਜਿਸਟਰੀ ਕਰਕੇ ਬੈ ਦੀ ਅਤੇ ਉਹਨਾਂ ਨੂੰ ਮੇਰੀ ਪੈਲੀ ਦੇ ਵਿੱਚੋਂ ਕਬਜ਼ਾ ਦੇ ਰਿਹਾ ਵਾ, ਕਿਉਂਕਿ ਉਹ ਆਪ ਤੇ ਨਾਲ ਆਉਂਦਾ ਨਹੀਂ ਅਤੇ ਜਿਨ੍ਹਾਂ ਨੇ ਪੈਲੀ ਲਈ ਆ ਉਹ ਮਤਲਬ ਗਲਤ ਤਰੀਕੇ ਦੇ ਨਾਲ ਮੇਰੀ ਪੈਲੀ ਦੇ ਉੱਤੇ ਕਬਜ਼ਾ ਕਰ ਰਹੇ ਆ। ਇਸ ਟਾਈਮ 'ਤੇ ਮੈਂ ਆਪ ਜੀ ਨੂੰ ਦਿਖਾ ਆਇਆ ਵਾਂ ਕਿ ਮੇਰੀ ਪੈਲੀ ਦਾ ਸਾਰਾ ਜਿਹੜਾ ਨਾੜ ਸੀ ਖਲੋਤਾ, ਮੈਂ ਤੂੜੀ ਬਣਾਉਣੀ ਸੀ, ਪੰਜ ਛੇ ਹਜ਼ਾਰ ਦੀ ਕਿੱਲੇ ਦੀ ਤੂੜੀ ਆ, ਚਾਰ ਕਿੱਲਿਆਂ ਦੀ ਮੇਰੀ ਤੂੜੀ ਵਾਲਾ ਨਾੜ ਸਾੜ ਦਿੱਤਾ ਵਾ ਔਰ ਵਿੱਚੋਂ ਉਹਨਾਂ ਆਪਣੀ ਢਾਈ ਕਿੱਲੇ ਪੈਲੀ ਆਪਣੇ ਆਪ ਵਾਲੀ ਮੇਰੀ ਪੈਲੀ ਔਰ ਮੇਰੀ ਹੀ ਬੰਬੀ ਚੱਲਦੀ ਆਪ ਜੀ ਨੂੰ ਮੈਂ ਦਿਖਾ ਲਿਆ ਵਾਂ। ਉਸ ਬੰਬੀ ਦਾ ਮੈਂ ਤਿੰਨ ਲੱਖ ਰੁਪਈਆ ਆਪਣੇ ਭਰਾ ਨੂੰ ਦੇ ਕੇ ਮੁੱਲ ਪਾ ਕੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੀ ਮੋਟਰ ਬੰਬੀ ਲਈ ਹੋਈ ਆ। ਮੇਰੀ ਮਾਤਾ ਜੀ ਦੇ ਨਾਂ 'ਤੇ ਕਨੈਕਸ਼ਨ ਸੀ ਸਾਢੇ ਸੱਤ ਦਾ, ਉਹ ਕਨੈਕਸ਼ਨ ਜਿਹੜਾ ਵਾ ਮੇਰੇ ਨਾਂ 'ਤੇ ਕਨਵਰਟ ਕਰਕੇ ਮੈਂ ਉਹਨੂੰ ਦਸ ਦਾ ਕਰਵਾ ਦਿੱਤਾ ਸੀ। ਬਟ ਮਨਜੀਤ ਸਿੰਘ ਨੂੰ ਇਸ ਗੱਲ ਦਾ ਨਾ ਪਤਾ ਹੋਣ ਕਰਕੇ ਉਹਨੇ ਆਪਣੀ ਰਜਿਸਟਰੀ ਦੇ ਵਿੱਚ ਸਾਢੇ ਸੱਤ ਦਾ ਕਨੈਕਸ਼ਨ ਇੱਕ ਬਟਾ ਦੋ ਹਿੱਸਾ ਲਿਖ ਦਿੱਤਾ ਵਾ, ਜਿਹਦੇ ਬਿਹਾਵ 'ਤੇ ਉਹ ਪੈਲੀ ਲੈਣ ਵਾਲੇ ਜਿਹੜੇ ਆ ਉਹਨਾਂ ਦੇ ਵਿੱਚੋਂ ਇੱਕ ਜੱਸਾ ਸਿੰਘ ਆ, ਪਤਾ ਨਹੀਂ ਜੱਸਾ ਸਿੰਘ ਉਹਦਾ ਨਾਮ, ਮੈਨੂੰ ਪੂਰੇ ਦਾ ਨਾਂ ਨਹੀਂ ਪਤਾ, ਜੱਸਾ ਹੀ ਬੋਲਦੇ ਆ। ਆ ਸਾਡੇ ਸਾਹਮਣੇ ਸ਼ੈਲਰ ਹੈ, ਇੱਧਰ ਸ਼ੈਲਰਾਂ ਦੇ ਲਾਗੇ ਉਹਦਾ ਘਰ ਆ। ਉਹਨੇ ਆਪਣੀ ਸਾਲੇਹਾਰ ਨੂੰ ਪੈਲੀ ਲੈ ਕੇ ਦਿੱਤੀ ਆ। ਉਹਦੇ ਸਾਲੇ ਦਾ ਨਾਂ ਜਸਵਿੰਦਰ ਸਿੰਘ ਆ। ਜਸਵਿੰਦਰ ਸਿੰਘ ਤੇ ਜੱਸਾ ਸਿੰਘ ਨਾਲ ਦਸ ਪੰਦਰਾਂ ਬੰਦੇ ਲੈ ਕੇ ਆਣ ਕੇ ਤੇ ਮੇਰੀ ਪੈਲੀ ਜਿਹੜੀ ਉਹਨਾਂ ਨੇ ਅੱਜ ਤੋਂ ਕੋਈ ਪੰਜ ਛੇ ਦਿਨ ਪਹਿਲਾਂ ਵਾਹ ਦਿੱਤੀ ਸੀ ਬਾਰਾਂ ਤਰੀਕ ਨੂੰ। ਜਦੋਂ ਉਹਨਾਂ ਪੈਲੀ ਵਾਹੀ ਤੇ ਅਸੀਂ ਆਪਣੀ ਪੈਲੀ ਵਿੱਚ ਕੈਮਰਾ ਲਵਾਇਆ ਹੋਇਆ ਸੀ, ਸਾਨੂੰ ਕੈਮਰੇ ਤੇ ਉਸੇ ਵੇਲੇ ਇਨਫੋਰਮੇਸ਼ਨ ਮਿਲੀ ਤੇ ਅਸੀਂ ਆਪਣੇ ਜਦੋਂ ਮੋਬਾਈਲ ਤੋਂ ਖੋਲ੍ਹ ਕੇ ਦੇਖਿਆ, ਨੀਲੇ ਰੰਗ ਦਾ ਟਰੈਕਟਰ ਜਿਹੜਾ ਉਹ ਪੈਲੀ ਵਾਹ ਰਿਹਾ ਸੀ ਤਵੀਆਂ ਨਾਲ ਔਰ ਦਸ ਬਾਰਾਂ ਬੰਦੇ ਜਿਹੜੇ ਆਲੇ ਦੁਆਲੇ ਉੱਥੇ ਘੁੰਮ ਰਹੇ ਸੀ ਤੇ ਸਾਡੇ ਹੀ ਆਂਢੀ ਗੁਆਂਢੀ ਉਹਨਾਂ ਨੂੰ ਬਿਠਾ ਕੇ ਸ਼ਰਾਬ ਪਿਆ ਰਹੇ ਸੀ, ਚਾਹ ਪਿਆ ਰਹੇ ਸੀ, ਜੋ ਸਾਡੇ ਕੈਮਰੇ 'ਚ ਆ ਰਿਹਾ ਸੀ। ਉਹਦੇ ਮੁਤਾਬਕ ਜਦੋਂ ਸਾਨੂੰ ਪਤਾ ਲੱਗਾ, ਮੈਂ ਆਪਣੇ ਅਫਸਰਾਂ ਨਾਲ ਵੀ ਗੱਲ ਕੀਤੀ ਆ, ਸਾਰੇ ਅਫਸਰਾਂ ਦੇ ਧਿਆਨ 'ਚ ਲਿਆਂਦਾ ਸੀ, ਬਟ ਇੱਕ ਲੜਾਈ ਦਾ ਮਾਹੌਲ ਬਣਿਆ ਹੋਣ ਕਰਕੇ ਬਾਰਡਰ ਦੇ ਉੱਤੇ ਬਹੁਤ ਜ਼ਿਆਦਾ ਤਣਾਅ ਬਣਿਆ ਸੀ, ਜਿਸ ਕਰਕੇ ਖੇਮਕਰਨ ਬਾਰਡਰ ਤੇ ਹੋਣ ਕਰਕੇ ਮੈਨੂੰ ਛੁੱਟੀ ਨਹੀਂ ਮਿਲ ਸਕੀ। ਮੈਂ ਯਕਦਮ ਉਸੇ ਟਾਈਮ ਨਹੀਂ ਆ ਸਕਿਆ। ਕੱਲ੍ਹ ਦੀ ਮੈਨੂੰ ਦੋ ਦਿਨ ਦੀ, ਤਿੰਨ ਦਿਨ ਦੀ ਛੁੱਟੀ ਮਿਲੀ ਆ ਡੀਐਸਪੀ ਭਿੱਖੀਵਿੰਡ ਸਾਹਿਬ ਵੱਲੋਂ ਤੇ ਮੈਂ ਛੁੱਟੀ ਲੈ ਕੇ ਆਪਣੀ ਜ਼ਮੀਨ 'ਚ ਜਦੋਂ ਆਇਆ ਵਾਂ, ਮੈਂ ਦੇਖਿਆ ਵਾ ਕਿ ਇਹਨਾਂ ਨੇ ਸਾਰਾ ਨਾੜ ਸਾੜ ਕੇ ਸੁਆਹ ਕਰ ਦਿੱਤਾ ਵਾ। ਜਿਹੜਾ ਕਿ ਮੇਰਾ ਵੀਹ ਤੋਂ ਪੱਚੀ ਤੀਹ ਲੱਖ ਰੁਪਏ ਦਾ ਨਾੜ ਸੀ, ਉਹ ਸਾੜ ਦਿੱਤਾ ਵਾ। ਜ਼ਮੀਨ ਮੇਰੀ ਦੇ ਵਿੱਚ ਤਵੀਆਂ ਵਾਹੀਆਂ ਵਾ, ਅੱਧ ਵਾਹੀ ਪੈਲੀ ਤੇ ਕਾਹਲੀ ਕਾਹਲੀ ਦੇ ਵਿੱਚ ਮੇਰੀ ਜਿਹੜੀ ਆ ਮੋਟਰ ਦੇ ਉੱਤੇ ਕਬਜ਼ਾ ਕਰਕੇ ਤੇ ਮੇਰੀ ਮੋਟਰ ਤੇ ਸਟਾਰਟਰ ਆਪਣਾ ਲਾ ਕੇ ਤੇ ਆਪਣੀ ਮੋਟਰ ਜਿਹੜੀ ਉਹ ਇਸ ਟਾਈਮ ਤੇ ਪਾਣੀ ਲੱਗਾ ਆ, ਮੇਰੀ ਜ਼ਮੀਨ 'ਚ ਮੇਰੀ ਮੋਟਰ ਦਾ ਪਾਣੀ ਲੱਗਾ ਆ। ਬਟ ਉਹ ਕਹਿੰਦੇ ਕਿ ਝੋਨਾ ਅਸੀਂ ਲਾਵਾਂਗੇ, ਵਾਹਾਂਗੇ ਅਸੀਂ, ਪਾਣੀ ਤੇਰਾ ਵਾਹਾਂਗੇ, ਪੈਲੀ ਤੇਰੀ ਵਾਹਾਂਗੇ ਤੇ ਕਬਜ਼ਾ ਅਸੀਂ ਕਰਾਂਗੇ।
ਪਰ ਪੁਲਿਸ ਵੱਲੋਂ ਕੀ ਤੁਹਾਨੂੰ ਸਹਾਇਤਾ ਦਿੱਤੀ ਗਈ ਹੈ ਤੁਸੀਂ ਪੁਲਿਸ ਨੂੰ ਗਏ?
ਪੁਲਿਸ ਵੱਲੋਂ ਇਹ ਆ ਜੀ, ਮੇਰੇ ਤੇ ਇੱਕ ਇਹਨਾਂ ਨੇ ਦਰਖਾਸਤ ਮੇਰੇ ਤਾਏ ਦੇ ਬੇਟੇ ਤੇ ਦਿੱਤੀ ਸੀ ਕਿ ਇਹ ਜਿਹੜੀ ਠੇਕੇ ਤੇ ਪੈਲੀ ਵਾਹ ਰਿਹਾ, ਇਹ ਨਜਾਇਜ਼ ਆ, ਇਹਦੇ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗਾ, ਇਹ ਪੈਲੀ ਠੇਕੇ ਤੇ ਬਿਕਰਮਜੀਤ ਸਿੰਘ ਦੀ ਨਹੀਂ ਵਾਹ ਰਿਹਾ। ਤੇ ਮੈਨੂੰ ਉਸ ਬੇਸ ਤੇ ਚਰਨਜੀਤ ਸਿੰਘ ਏਐਸਆਈ ਨੇ ਥਾਣੇ ਝਬਾਲ ਦੇ ਵਿੱਚ ਸੱਦਿਆ ਸੀ। ਉਦੋਂ ਆਪਣੇ ਸ੍ਰੀ ਅਸ਼ੋਕ ਮੀਨਾ ਜੀ ਆਈਪੀਐਸ ਐਸਐਚਓ ਦਾ ਕੰਮ ਕਰ ਰਹੇ ਸੀ। ਉਹਨਾਂ ਨਾਲ ਮੇਰੀ ਤਿੰਨ ਵਾਰ ਫੋਨ ਤੇ ਗੱਲ ਹੋਈ ਆ। ਉਹਨਾਂ ਨੇ ਮੈਨੂੰ ਕਿਹਾ ਵੀ ਤੈਨੂੰ ਇਨਸਾਫ ਮਿਲੇਗਾ। ਜਦੋਂ ਚਰਨਜੀਤ ਸਿੰਘ ਏਐਸਆਈ ਨੂੰ ਦਰਖਾਸਤ ਮਾਰਕ ਹੋਈ ਸੀ, ਚਰਨਜੀਤ ਸਿੰਘ ਨੇ ਮੈਨੂੰ ਥਾਣੇ ਸੱਦਿਆ। ਉਸ ਟਾਈਮ ਤੇ ਇਹ ਗਿਆਰਾਂ ਬਾਰਾਂ ਬੰਦੇ ਸੀ ਥਾਣੇ ਔਰ ਮੈਂ ਇਕੱਲਾ ਸੀ, ਮੇਰੀ ਸੈਕੰਡ ਵਾਈਫ ਮੇਰੇ ਨਾਲ ਸੀ। ਉਸ ਟਾਈਮ ਤੇ ਜਦੋਂ ਗੱਲ ਹੋਈ, ਮੈਂ ਬਾਵਰਦੀ ਸੀ। ਮੈਨੂੰ ਚਰਨਜੀਤ ਸਿੰਘ ਨੇ ਕਿਹਾ ਕਿ ਤੂੰ ਵਰਦੀ ਪਾ ਕੇ ਥਾਣੇ ਕਿਉਂ ਆਇਆ? ਮੈਂ ਕਿਹਾ ਜੀ ਮੈਂ ਐਡੀਸ਼ਨਲ ਐਸਐਚਓ ਲੱਗਾ, ਸਬ ਇੰਸਪੈਕਟਰ ਆ, ਮੈਂ ਪੱਟੀ ਕੋਰਟ ਦੇ ਵਿੱਚੋਂ ਜੱਜ ਸਾਹਿਬ ਦੇ ਕੋਲੋਂ ਉੱਠ ਕੇ ਆਇਆ ਚਾਰ ਵਜੇ। ਮੈਂ ਉੱਥੇ ਕੋਈ ਮੁਕੱਦਮੇ ਦੇ ਸੰਬੰਧ 'ਚ ਗਿਆ ਸੀ, ਬੰਦੇ ਪੇਸ਼ ਕਰਨ ਵਾਸਤੇ, ਮੁਲਜ਼ਮ ਪੇਸ਼ ਕਰਨ ਵਾਸਤੇ ਗਿਆ ਸੀ। ਉੱਥੋਂ ਪੇਸ਼ ਕਰਕੇ ਮੈਂ ਆਪਣੀ ਬਾਵਰਦੀ ਇੱਥੇ ਆ ਗਿਆ ਸਿੱਧਾ ਹੀ ਕਿ ਮੈਨੂੰ ਥਾਣੇ ਬੁਲਾਇਆ ਗਿਆ ਵਾ ਤੇ ਮੈਂ ਟਾਈਮ ਤੇ ਪਹੁੰਚਾਂ।
ਜੇਕਰ ਥਾਣੇ ਵਿੱਚ ਜਿਹੜੀ ਤੁਹਾਡੇ ਨਾਲ ਅ, ਵੱਧ ਘੱਟ ਕੀਤੀ ਗਈ ਹੈ, ਉਹਦਾ ਤੁਹਾਡੇ ਕੋਲ ਰਿਕਾਰਡ ਹੈਗਾ?
ਹਾਂਜੀ ਬਿਲਕੁਲ ਜੀ, ਜਦੋਂ ਚਰਨਜੀਤ ਸਿੰਘ ਐਸਆਈ ਮੌਕੇ ਤੇ ਬੈਠਾ ਸੀ, ਉਸ ਟਾਈਮ ਤੇ ਉਹਨਾਂ ਬੰਦਿਆਂ ਨੇ ਮੇਰੇ ਗਲ ਪੈਣ ਦੀ ਵੀ ਕੋਸ਼ਿਸ਼ ਕੀਤੀ ਆ, ਜਿੱਥੇ ਆਣ ਕੇ ਮੈਨੂੰ ਮੀਨਾ ਸਾਹਿਬ ਦੇ ਰੀਡਰ ਨੇ ਛਡਾਇਆ ਔਰ ਚਰਨਜੀਤ ਸਿੰਘ ਐਸਆਈ ਨੇ ਇੱਕ ਦੰਦ ਤੋਂ ਦੰਦ ਨਹੀਂ ਚੁੱਕਿਆ ਕਿ ਤੁਸੀਂ ਵਰਦੀ ਦੀ ਤੋਹੀਨ ਕਿਉਂ ਕਰ ਰਹੇ ਜੀ। ਇਹਨਾਂ ਨੂੰ ਤ੍ਰੈ ਸ਼ੇਰ ਸ਼ੇਰ ਮੂਰਤੀ ਦਾ ਕੋਈ ਪਤਾ ਨਹੀਂ ਕਿ ਇਹ ਵਰਦੀ ਜਿਹੜੀ ਆ, ਇਹ ਵਰਦੀ ਸਾਨੂੰ ਗੌਰਮੈਂਟ ਨੇ ਦਿੱਤੀ ਹੋਈ ਆ, ਸਾਡੇ ਸੰਵਿਧਾਨ ਨੇ ਸਾਨੂੰ ਵਰਦੀ ਦਿੱਤੀ ਹੋਈ ਆ। ਅਸੀਂ ਆਪਣੇ ਜਾਨ ਤੇ ਮਾਲ ਦੀ ਲੋਕਾਂ ਦੀ ਰਾਖੀ ਕਰਨ ਵਾਸਤੇ ਵਰਦੀ ਪਾਈ ਹੋਈ ਆ। ਪਰ ਇਸ ਵਰਦੀ ਦੀਆਂ ਉਹਨਾਂ ਨੇ ਉਸ ਦਿਨ ਇਹ ਉਸ ਟਾਈਮ ਤੇ ਧੱਜੀਆਂ ਉਡਾ ਦਿੱਤੀਆਂ ਜਦੋਂ ਮੈਨੂੰ ਇਹ ਗੱਲ ਕਹੀ ਕਿ ਤੈਨੂੰ ਵਰਦੀ ਦੇ ਸਮੇਤ ਸੜਕ ਤੇ ਧੂਵਾਂਗੇ, ਤੂੰ ਥਾਣੇ ਚੋਂ ਬਾਹਰ ਆ।
ਉਸ ਟਾਈਮ ਤੇ ਮੈਂ ਥਾਣੇ ਚੋਂ ਬਾਹਰ ਆਉਣ ਲੱਗਾ, ਚਰਨਜੀਤ ਸਿੰਘ ਐਸਆਈ ਨੂੰ ਵੀ ਕਹਿ ਦਿੱਤਾ ਕਿ ਮੈਂ ਸਰਦਾਰ ਜੀ ਥਾਣੇ ਚੋਂ ਬਾਹਰ ਜਾ ਰਿਹਾ, ਬਾਵਰਦੀ ਜਾ ਰਿਹਾ, ਇਕੱਲਾ ਗੱਡੀ ਜਾ ਰਿਹਾ, ਜੇ ਕਿਸੇ ਨੇ ਧੂਣਾ ਤੇ ਮੈਨੂੰ ਆ ਸਕਦਾ, ਕੋਈ ਮਨਾਹੀ ਨਹੀਂ ਹੈਗੀ। ਪਰ ਚਰਨਜੀਤ ਸਿੰਘ ਐਸਆਈ ਨੇ ਇੱਕ ਵਾਰ ਵੀ ਉਹਨਾਂ ਨੂੰ ਇਹ ਨਹੀਂ ਗੱਲ ਕਹੀ ਕਿ ਮੈਂ ਵੀ ਵਰਦੀ ਧਾਰੀ ਹਾਂ, ਤੁਸੀਂ ਵਰਦੀ ਦੀ ਤੋਹੀਨ ਕਿਉਂ ਕਰ ਰਹੇ ਜੀ। ਇਸ ਕਰਕੇ ਮੈਂ ਅੱਜ ਪ੍ਰਾਈਵੇਟ ਕੱਪੜਿਆਂ 'ਚ ਆਇਆ ਵਾਂ ਕਿ ਪ੍ਰਾਈਵੇਟ ਕੱਪੜਿਆਂ 'ਚ ਮੇਰੇ ਤੇ ਕੋਈ ਇਤਰਾਜ਼ ਨਾ ਹੋਵੇ, ਕਿਉਂਕਿ ਜ਼ਿਆਦਾਤਰ ਮੇਰਾ ਮਹਿਕਮਾ ਇਤਰਾਜ਼ ਕਰਦਾ ਤੁਸੀਂ ਵਰਦੀ ਪਾ ਕੇ ਨਾ ਜਾਓ। ਮੈਂ ਇਸ ਕਰਕੇ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਦੇਖੋ ਮੈਂ ਮੈਂ ਉਸ ਟਾਈਮ ਤੇ ਮੈਂ ਥਾਣੇ ਚੋਂ ਬਾਹਰ ਆਉਣ ਲੱਗਾ, ਚਰਨਜੀਤ ਸਿੰਘ ਐਸਆਈ ਨੂੰ ਵੀ ਕਹਿ ਦਿੱਤਾ ਕਿ ਮੈਂ ਸਰਦਾਰ ਜੀ ਥਾਣੇ ਚੋਂ ਬਾਹਰ ਜਾ ਰਿਹਾ, ਬਾਵਰਦੀ ਜਾ ਰਿਹਾ, ਇਕੱਲਾ ਗੱਡੀ ਜਾ ਰਿਹਾ, ਜੇ ਕਿਸੇ ਨੇ ਧੂਣਾ ਤੇ ਮੈਨੂੰ ਆ ਸਕਦਾ, ਕੋਈ ਮਨਾਹੀ ਨਹੀਂ ਹੈਗੀ। ਪਰ ਚਰਨਜੀਤ ਸਿੰਘ ਐਸਆਈ ਨੇ ਇੱਕ ਵਾਰ ਵੀ ਉਹਨਾਂ ਨੂੰ ਇਹ ਨਹੀਂ ਗੱਲ ਕਹੀ ਕਿ ਮੈਂ ਵੀ ਵਰਦੀ ਧਾਰੀ ਹਾਂ, ਤੁਸੀਂ ਵਰਦੀ ਦੀ ਤੋਹੀਨ ਕਿਉਂ ਕਰ ਰਹੇ ਜੀ। ਇਸ ਕਰਕੇ ਮੈਂ ਅੱਜ ਪ੍ਰਾਈਵੇਟ ਕੱਪੜਿਆਂ 'ਚ ਆਇਆ ਵਾਂ ਕਿ ਪ੍ਰਾਈਵੇਟ ਕੱਪੜਿਆਂ 'ਚ ਮੇਰੇ ਤੇ ਕੋਈ ਇਤਰਾਜ਼ ਨਾ ਹੋਵੇ, ਕਿਉਂਕਿ ਜ਼ਿਆਦਾਤਰ ਮੇਰਾ ਮਹਿਕਮਾ ਇਤਰਾਜ਼ ਕਰਦਾ ਤੁਸੀਂ ਵਰਦੀ ਪਾ ਕੇ ਨਾ ਜਾਓ। ਮੈਂ ਇਸ ਕਰਕੇ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਦੇਖੋ ਮੈਂ ਮਹਿਕਮੇ ਨੂੰ ਮਾੜਾ ਨਹੀਂ ਕਹਿੰਦਾ, ਮਹਿਕਮਾ ਬਹੁਤ ਚੰਗਾ ਵਾ, ਬਟ ਸਾਡੇ ਮਹਿਕਮੇ ਦੇ ਵਿੱਚ ਜਿਹੜੇ ਇਹੋ ਜਿਹੇ ਕੋਈ ਥੋੜ੍ਹੇ ਜਿਹੇ ਅਨਸਰ ਆ ਕਿ ਜਿਹੜੇ ਸਾਡੇ ਮਹਿਕਮੇ ਦੀ ਬਹੁਤ ਜ਼ਿਆਦਾ ਤੋਹੀਨ ਕਰਾ ਰਹੇ ਆ, ਵਰਦੀ ਦੀ ਤੋਹੀਨ ਕਰਾ ਰਹੇ ਆ, ਉਹਨਾਂ ਦੇ ਬਰਖਲਾਫ ਵੀ ਕੋਈ ਨਾ ਕੋਈ ਕਾਰਵਾਈ ਹੋਵੇ ਕਿ ਥਾਣੇ ਦੇ ਵਿੱਚ ਬੈਠਿਆਂ ਉਹ ਬੰਦੇ ਮੇਰੀ ਘੰਟੇ ਦੀ ਵੀਡੀਓ ਬਣਾ ਕੇ ਲੈ ਗਏ ਆ ਔਰ ਅੱਧਾ ਘੰਟਾ ਮੇਰੇ ਉਹ ਗਲ ਪੈਂਦੇ ਰਹੇ ਆ। ਚਰਨਜੀਤ ਸਿੰਘ ਐਸਆਈ ਨੇ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਮੈਂ ਇਹ ਨਹੀਂ ਇਲਜ਼ਾਮ ਲਾਉਂਦਾ ਕਿ ਚਰਨਜੀਤ ਸਿੰਘ ਨੇ ਇਹ ਉਹਨਾਂ ਕੋਲੋਂ ਪੈਸੇ ਲਏ, ਕਿਉਂਕਿ ਸਾਡੀ ਪੁਲਿਸ ਦੇ ਸਭ ਤੋਂ ਵੱਡਾ ਇਲਜ਼ਾਮ ਇਹ ਹੁੰਦਾ ਵਾ ਕਿ ਜਦੋਂ ਕਿਸੇ ਦਾ ਕੰਮ ਨਹੀਂ ਹੁੰਦਾ ਅਗਲਾ ਕਹਿੰਦਾ ਪੈਸੇ ਲਏ। ਮੈਂ ਨਹੀਂ ਇਹ ਗੱਲ ਕਹਿ ਸਕਦਾ।
ਫਿਰ ਕੋਈ ਫਿਰ ਕੋਈ ਦਬਾਅ ਔਰ ਤੇ ਕੋਈ ਪ੍ਰੈਸ਼ਰ, ਪੋਲੀਟੀਕਲ ਪ੍ਰੈਸ਼ਰ?
ਹਾਂ, ਹੋ ਸਕਦਾ ਉਹਨਾਂ ਤੇ ਕੋਈ ਪੋਲੀਟੀਕਲ ਦਬਾਅ ਹੋਵੇ ਜਾਂ ਉਹਨਾਂ ਦਾ ਕੋਈ ਉਹਨਾਂ ਨਾਲ ਲਿੰਕ ਹੋਵੇ, ਜਿਸ ਕਰਕੇ ਉਹਨਾਂ ਨੇ ਮੇਰੇ ਤੇ ਮਤਲਬ ਇੰਨਾ ਕੁਝ ਮੈਨੂੰ ਥਾਣੇ ਸੱਦ ਕੇ ਕਰਵਾਇਆ। ਤੇ ਮੇਰੇ ਨਾਲ ਕੋਈ ਵੀ ਇੱਕ ਇੱਕ ਵੀ ਪਰਸਨ ਨਹੀਂ ਸੀ ਮੇਰੇ ਨਾਲ, ਸਿਰਫ ਇੱਕ ਮੇਰੀ ਸੈਕੰਡ ਵਾਈਫ ਤੋਂ ਬਿਨਾਂ ਕੋਈ ਮੇਰੇ ਨਾਲ ਬੰਦਾ ਨਹੀਂ ਸੀ। ਮੈਂ ਬਾਵਰਦੀ ਬੈਠਾ ਸੀ, ਮੇਰੀ ਬਹੁਤ ਉਹਨਾਂ ਨੇ ਤੋਹੀਨ ਕੀਤੀ ਆ।
ਫਿਰ ਤੁਸੀਂ ਕੋਈ ਕੰਪਲੇਂਟ ਕੀਤੀ ਕੋਈ ਵਿਕਰਮਜੀਤ ਸਿੰਘ ਜੀ?
ਉਸ ਤੋਂ ਬਾਅਦ ਫਿਰ ਐਸਆਈ ਚਰਨਜੀਤ ਸਿੰਘ ਨੇ ਮੈਨੂੰ ਇਹ ਵੀ ਗੱਲ ਕਹੀ ਆ ਕਿ ਤੂੰ ਵਰਦੀ ਲਾਹ ਕੇ ਆ, ਮੈਂ ਤੇਰੀ ਅਰੈਸਟ ਪਾਉਣਾ। ਤੇ ਮੈਂ ਇਸ ਟਾਈਮ ਤੇ ਵੀ ਕੈਮਰੇ ਉੱਥੇ ਥਾਣੇ ਦੇ ਵਿੱਚ ਚੱਲ ਰਹੇ ਆ, ਤੁਸੀਂ ਥਾਣੇ ਦੇ ਵਿੱਚੋਂ ਉਹਦੀ ਪੇਟ ਕਢਾ ਸਕਦੇ ਜੇ।
ਹੈਲੋ।
ਹੈਲੋ,
ਹਾਂਜੀ ਵੀਰ।
ਸਤਿ ਸ਼੍ਰੀ ਅਕਾਲ ਜੀ। ਜੱਸਾ ਸਿੰਘ ਜੀ ਗੱਲ ਕਰ ਰਹੇ ਪੰਡੋਰੀ ਰਣ ਸਿੰਘ ਤੋਂ ਜੀ?
ਹਾਂਜੀ ਹਾਂਜੀ ਵੀਰ।
ਪੱਤਰਕਾਰ ਸੋਨੂੰ ਗੱਲ ਕਰ ਰਹੇ ਜੀ ਫਤਿਹਾਬਾਦ। ਸਰ, ਇੱਕ ਨਾ ਪ੍ਰੈਸ ਕਾਨਫਰੰਸ ਕੀਤੀ ਆ ਬਿਕਰਮਜੀਤ ਸਿੰਘ ਇੰਸਪੈਕਟਰ ਨੇ, ਤੇ ਉਹ ਤੁਹਾਡੇ ਤੇ ਦੋਸ਼ ਲਾ ਰਿਹਾ ਕਿ ਜੇ ਮੇਰੀ ਜ਼ਮੀਨ ਤੇ ਜਿਹੜਾ ਕਬਜ਼ਾ ਕਰਾਉਣ ਦੇ ਵਿੱਚ ਤੁਹਾਡਾ ਹੱਥ ਹੈ। ਕੀ ਆ ਸਾਰਾ ਮਾਮਲਾ ਜੀ? ਤੁਹਾਡਾ ਪੱਖ ਪਾਉਣਾ ਸੀਗਾ ਜੀ।
ਇਹ ਵੀਰ ਜੀ ਆਪਣਾ ਅਸੀਂ ਨਾ ਜ਼ਮੀਨ ਲਈ ਇਹਦੇ ਬਿਕਰਮਜੀਤ ਦੇ ਭਰਾ ਤੋਂ,
ਜੀ।
ਇਹ ਮਨਜੀਤ ਸਿੰਘ ਤੋਂ।
ਹੂੰ।
ਤੇ ਇਹਨਾਂ ਦੀ ਪੰਜ ਕਿੱਲੇ ਜ਼ਮੀਨ ਵਾ ਜੀ।
ਜੀ ਜੀ।
ਤੇ ਪੰਜ ਕਿੱਲੇ ਚੋਂ ਆਪਾਂ ਢਾਈ ਕਿੱਲੇ ਜ਼ਮੀਨ ਜਿਹੜੀ ਆ ਵੀ ਇਹਦਾ ਹਿੱਸਾ ਬਣਦਾ ਉਹ ਖਰੀਦੀ ਆ।
ਜੀ।
ਹਾਂ, ਜਿਹਦੇ ਚ ਆਪਾਂ ਤੁਸੀਂ ਪਿੰਡੋਂ ਕਿਸੇ ਤੋਂ ਵੀ ਪੁੱਛ ਲਓ ਵੀ ਜੇ ਆਪਾਂ ਕੋਈ ਇੱਕ ਮਰਲਾ, ਅਸੀਂ ਦੋ ਮਰਲੇ ਘੱਟ ਰਜਿਸਟਰੀ ਕਰਾਈ ਸਗੋਂ।
ਪਰ ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਕਿ ਆ ਕੇ ਜਿਹੜਾ ਜਿੱਥੋਂ ਜ਼ਮੀਨ ਇਹਨਾਂ ਲਈ ਆ ਉੱਤੇ ਕਬਜ਼ਾ ਕਰਨੇ, ਮੇਰੀ ਜ਼ਮੀਨ ਤੇ ਕਬਜ਼ਾ ਕਰ ਰਹੇ ਤੇ ਔਰ ਔਰ ਮੈਨੂੰ ਜਿਹੜਾ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਜੀ।
ਵੀਰ ਜੀ ਤੁਸੀਂ ਆਣ ਕੇ ਮੌਕੇ ਤੇ ਵੇਖ ਸਕਦੇ ਜੇ, ਇਹਦਾ ਇੱਕ ਕਿੱਲਾ ਭੱਠੇ 'ਚ ਜ਼ਮੀਨ ਮਤਲਬ ਡੇਢ ਕਿੱਲਾ ਸਾਡੇ ਲਾਗੇ ਦੀ ਫਾਲਤੂ ਪਈ ਆ।
ਜੀ।
ਇਹਦੀ ਆਣ ਕੇ ਮੌਕੇ ਤੇ ਵੇਖ ਲਓ ਤੁਸੀਂ ਆਣ ਕੇ ਇਹਦੀ ਜ਼ਮੀਨ ਪਈ ਆ ਆਪਣੇ ਕੋਲ।
ਉਹਨਾਂ ਦਾ ਕਹਿਣਾ ਹੈ ਕਿ ਥਾਣੇ ਦੇ ਵਿੱਚ ਵੀ ਮੇਰੇ ਨਾਲ ਜਿਹੜਾ ਮਿੰਤੂ ਪਿੰਤੂ ਦਾ ਇਸ ਕਰਕੇ ਭੱਦੀ ਸ਼ਬਦ ਲਈ ਬੋਲੀ ਆਈ।
ਅਸੀਂ ਕੋਈ ਨਹੀਂ ਜੀ ਬੋਲਿਆ, ਸਾਡੇ ਨਾਲ ਵਰਦੀ ਪਾ ਕੇ ਸਗੋਂ ਸਾਨੂੰ ਵਰਦੀ ਦੀਆਂ ਧਮਕੀਆਂ ਦਿੰਦਾ, ਮੈਂ ਤੁਹਾਨੂੰ ਉਹ ਕਰ ਦੂੰਗਾ, ਜੇ ਮੈਂ ਮਰ ਗਿਆ ਮੈਨੂੰ ਸਰਕਾਰ ਕਰੋੜ ਦਊਗੀ। ਮੈਂ ਤੇ ਮਰਿਆ, ਮੈਂ ਵਰਦੀ ਪਾਈ ਤੋਂ ਬਣਾਉਂਦਾ ਹੀ ਨਹੀਂ, ਪੈਲੀ 'ਚ ਵੀ ਆਉਂਦਾ ਤੇ ਵਰਦੀ ਪਾ ਕੇ ਆਉਂਦਾ ਵਾ।
ਹੂੰ। ਤੇ ਜਿਹੜੇ ਦੋਸ਼ ਲਾ ਰਹੇ ਤੁਹਾਡੇ
ਤੇ ਅਸੀਂ ਤੇ ਕੋਈ ਗੱਲ ਹੀ ਨਹੀਂ ਕਰਦੇ ਜੀ ਇਹਦੇ ਨਾਲ। ਆਪਾਂ ਅਸੀਂ ਜੇ ਕੋਈ ਸਾਡਾ ਇੱਕ ਪਰਸੈਂਟ ਵੀ ਕੋਈ ਨਿਕਲ ਆਵੇ ਵੀ ਕੋਈ ਇਹਦੇ ਨਾਲ ਕੋਈ ਵਾਧਾ ਵੀ ਅਸੀਂ ਇਹਦੇ ਨਾਲ ਕੀਤਾ ਹੋਵੇ ਜਾਂ ਜ਼ਮੀਨ ਤੋਂ ਜਾਂ ਹਿੱਸੇ ਤੋਂ ਵੱਧ ਲਿਖਾਈ ਹੋਵੇ ਜਾਂ ਕਬਜ਼ਾ ਵੱਧ ਕਰਦੇ ਹੋਈਏ, ਤੇ ਜੋ ਸਰ ਬਣਦੀ ਕਾਰਵਾਈ ਤੇ ਕਰੋ।
ਹੂੰ ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਜੀ ਬੇਬੁਨਿਆਦ ਆ?
ਹਾਂਜੀ,
ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਆ ਉਹ ਬੇਬੁਨਿਆਦ ਆ?
ਬਿਲਕੁਲ ਬੇਗੁਨਾਹ ਜੀ, ਸਾਡੇ ਕਹਿਣ ਦੀ ਨਹੀਂ ਜੀ, ਸਾਰੀ ਪੰਚਾਇਤ ਕਹੂਗੀ, ਸਾਰਾ ਪਿੰਡ ਕਹੂਗਾ ਵੀ ਇਹ ਬੇਗੁਨਾਹ ਸਾਡੇ ਤੰਗ ਕਰਦਾ ਜੀ, ਧੱਕਾ ਕਰ ਰਿਹਾ ਸਰ।
ਤੁਹਾਡਾ ਇਸ ਤੁਹਾਡਾ ਇਸ ਸੰਬੰਧ ਚ ਪੱਖ ਪਾਉਣਾ ਸੀ, ਤੁਹਾਡੀ ਇਸ ਤਰ੍ਹਾਂ ਰਿਕਾਰਡਿੰਗ ਚਲਾ ਦਿੱਤੀ ਜਾਵੇ।
ਹਾਂਜੀ, ਇਹ ਸੁਣਾ ਦਿਓ ਸਰ, ਆਪਾਂ ਨੂੰ ਕੋਈ ਨਹੀਂ, ਆਪਾਂ ਕੋਈ ਗਲਤੀ ਨਹੀਂ ਕੀਤਾ। ਆਪਾਂ ਜੋ ਵੀ ਉਹਦੀ ਜ਼ਮੀਨ ਲਈ ਉਹਦੇ ਭਰਾ ਦੀ ਹਿੱਸੇ ਮੁਤਾਬਕ ਆਪਾਂ ਪੈਲੀ ਲਈ ਆ, ਤੇ ਇਹਦੀ ਜਿਹੜੀ ਪੰਜਾਂ ਕਿੱਲਿਆਂ ਚੋਂ ਢਾਈ ਕਿੱਲੇ ਇਹਦੀ ਜ਼ਮੀਨ ਫਾਲਤੂ ਉਸੇ ਤਰ੍ਹਾਂ ਹੀ ਪਈ ਆ। ਕਿੱਲਾ ਕਿੱਲਾ ਦਾ ਭੱਠੇ ਚੋਂ ਤੇ ਡੇਢ ਕਿੱਲਾ ਸਾਡੇ ਨਾਲ ਹੋਇਆ, ਇਹਦੀ ਢਾਈ ਅਸੀਂ ਆਪਣੀ ਵਾਲੀ ਆ।
ਇੱਕ ਜਿਹੜੀ ਖੇਤਾਂ ਦੇ ਵਿੱਚ ਮੋਟਰ ਲੱਗੀ ਆ ਉਹ ਚੱਲਦੀ ਪਈ ਆ, ਉਹ ਉਹਨਾਂ ਦੇ ਨਾਂ ਤੇ ਆ ਕਿ ਕਿਹਦੇ ਨਾਂ ਤੇ ਆ, ਉਹਦਾ ਕੀ ਮਾਮਲਾ ਜੀ?
ਮੋਟਰ ਸਾਰਾ ਜੋ ਵੀ ਆ ਮੋਟਰ ਇਹਨਾਂ ਦੀ ਮਾਤਾ ਦੇ ਨਾਮ ਵਾ, ਸਾਂਝਾ ਹੀ ਕਨੈਕਸ਼ਨ ਵਾ ਜੀ।
ਹੂੰ।
ਤੇ ਉਹ 'ਚ ਵੀ ਆਪਾਂ ਇੱਕ ਬੜਾ ਦੋ ਹਿੱਸੇ ਲਿਖਾਇਆ, ਅੱਧੀ ਲਿਖਾਈ ਆਪਾਂ ਵੀ ਅੱਧੋ ਅੱਧੀ ਆ ਸਾਡਾ ਪਾਣੀ ਦੋਵਾਂ ਘਰਾਂ ਦਾ। ਅਸੀਂ ਅਸੀਂ ਨਹੀਂ ਆਂਦੇ ਸਾਡੇ ਇਕੱਲਿਆਂ ਦੀ ਆ ਜਾਂ ਇਹ ਇਹ ਸਗੋਂ ਆਂਦਾ ਮੇਰੇ ਇਕੱਲੇ ਦੀ ਆ ਵੀ ਇਹ ਇਹਨੇ ਲੋਡ ਵਧਾਇਆ, ਲੋਡ ਵਧਾ ਕੇ ਤੇ ਇਹ ਉਹਦਾ ਮਨ ਹੱਕਦਾਰ ਬਣਨਾ ਚਾਹੁੰਦਾ ਇਕੱਲਾ।
ਠੀਕ ਹੈ, ਠੀਕ ਹੈ, ਓਕੇ ਜੀ, ਓਕੇ ਓਕੇ।